ਜਿਹੜੀ ਜਨਮਾਂ ਜਨਮਾਂ ਤੋਂ ਲੱਗੀ ਹੋਈ ਹੈ, ਉਸ ਮੈਲ ਨੂੰ ਧੋਣ ਲੱਗੇ ਹੋਏ ਹੈ, ਉਹ ਨਹੀਂ ਹੋਵੇਗਾ। ਕੇਵਲ ਤੋਂ ਕੇਵਲ ਮਨੁੱਖ ਹੀ ਐਸਾ ਹੈ ਜਿਹੜਾ ਤਨ ਦੇ ਨਾਲ ਮਨ ਨੂੰ ਧੋ ਸਕਦਾ ਹੈ, ਮਨ ਦੀ ਸਫਾਈ ਕਰ ਸਕਦਾ ਹੈ। ਕਿੱਥੇ? ਸਤਸੰਗਤ ਵਿੱਚ ਆ ਕੇ। ਆਈਏ ਸੰਗਤ ਵਿੱਚ ਬਈ, ਸਤ ਨਾਲ ਜੁੜੀਏ, ਸਤ ਦੀ ਗੱਲ ਕਰੀਏ। ਸਤਸੰਗਤ ਕੈਸੀ ਜਾਣੀਏ, ਜਿੱਥੇ ਏਕੋ ਨਾਮ ਵਖਾਣੀਏ। ਕਿ ਜਿੱਥੇ ਇੱਕ ਦੀ ਗੱਲ, ਪਰਮਾਤਮਾ ਦੀ ਗੱਲ, ਵਾਹਿਗੁਰੂ ਦੀ ਗੱਲ। ਹੁਣ ਹਰ ਕੋਈ ਇੱਕ ਦੀ ਗੱਲ ਨਹੀਂ ਕਰਦਾ, ਪਰਮਾਤਮਾ ਦੀ ਗੱਲ ਨਹੀਂ ਕਰਦਾ। ਹਰ ਇੱਕ ਦੇ ਕੋਲ ਹੈ, ਬਹੁਤਾਤ ਗਿਣਤੀ ਹੈ ਮਾਇਆ ਦੀ ਹੈ ਕਿ ਸਾਨੂੰ ਬਈ ਮਾਇਆ ਮਿਲੇ, ਮਾਇਆ ਦਾ ਭੰਡਾਰੇ ਹੋਣ। ਉਹਦੇ ਵਾਸਤੇ ਕਿੰਨੀ ਵਾਰ ਬੇਨਤੀ ਕੀਤੀ ਹੈ ਕਿ ਬਈ ਸਿਰਫ ਕੇਵਲ ਤੋਂ ਕੇਵਲ ਧਾਰਮਿਕ ਦੁਕਾਨਾਂ ਖੋਲੀਆਂ ਹੋਈਆਂ ਕਿ ਧਾਰਮਿਕ ਦੀਆਂ ਦੁਕਾਨਾਂ ਖੋਲ ਕੇ ਧਰਮ ਦਾ ਵਪਾਰ ਨਹੀਂ ਹੁੰਦਾ। ਇਹ ਤਾਂ ਇਸ ਤਰ੍ਹਾਂ ਹੋ ਗਿਆ ਬਈ ਕਿ ਬਾਹਰ ਲਿਖਿਆ ਕਲੋਥ ਹਾਊਸ, ਭਾਵ ਕੱਪੜੇ ਦੀ ਦੁਕਾਨ, ਤੇ ਅੰਦਰ ਪਿਆ ਕਰਿਆਨੇ ਦਾ ਸਮਾਨ। ਹੁਣ ਭਰਮ ਭੁਲੇਖੇ ਵਿੱਚ ਬੰਦਾ ਆਉਂਦਾ ਹੈ ਕਿ ਵੀ ਮੈਂ ਕੱਪੜਾ ਖਰੀਦਣਾ, ਅੰਦਰ ਕੀ ਪਿਆ ਸਮਾਨ? ਕਰਿਆਨਾ, ਗਰੋਸਰੀ। ਵੀ ਸਾਡੇ ਕੋਲ ਸਮਾਨ ਅੰਦਰ ਉਹ ਪਿਆ, ਨਾਮ ਕੁਝ ਹੋਰ ਹੈ। ਗ੍ਰਾਹਕ ਅੰਦਰ ਆਇਆ ਕਿ ਚੱਲ ਕੋਈ ਗੱਲ ਨਹੀਂ ਭਾਈ, ਜੇ ਤੂੰ ਆਈ ਗਿਆ, ਕੱਪੜਾ ਨਹੀਂ ਹੈ ਤੇ ਖਾਣ ਪੀਣ ਦਾ ਸਮਾਨ ਲੈ ਜਾ, ਇਹ ਇਹਦੀ ਵੈਰਾਈਟੀ ਇਸ ਤਰ੍ਹਾਂ ਵਾ, ਇਹਦੇ ਨਾਲ ਇਹ ਫੈਸਿਲਿਟੀ ਮਿਲਦੀ ਹੈ। ਉਸੇ ਤਰ੍ਹਾਂ ਹੀ ਧਰਮ ਦਿਖਾ ਕੇ, ਨਾਮ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ ਦਿਖਾ ਕੇ ਅੰਦਰ ਵਪਾਰ ਜੋ ਹੁੰਦਾ ਹੈ ਲਾਲਚ ਦਾ ਹੁੰਦਾ, ਮਾਇਆ ਦਾ ਹੁੰਦਾ। ਮਾਇਆ ਦਾ ਵਪਾਰ ਹੀ ਵੰਡਿਆ ਜਾਂਦਾ ਹੈ। ਕਿਸ ਤਰ੍ਹਾਂ ਵੰਡਿਆ ਜਾਂਦਾ ਹੈ ਕਿ ਭਾਈ ਤੂੰ ਇੰਨੇ ਪਾਠ ਕਰ, ਆਹ ਕੰਮ ਕਰ ਲੈ, ਮਾਇਆ ਦੇ ਖੁੱਲੇ ਗੱਫੇ ਆਉਣਗੇ। ਦੁਕਾਨ ਧਰਮ ਦੀ ਹੈ, ਸਮਝਾਵਣਾ ਸੀ ਧਰਮ ਦੀ ਗੱਲ, ਸਮਝਾਵਣਾ ਸੀ ਭਾਈ ਤੇਰੇ ਮਨ ਦੇ ਰੋਗ ਕੱਟੇ ਜਾਣਗੇ, ਆਤਮਾ ਦੇ ਰੋਗ ਕੱਟੇ ਜਾਣਗੇ। ਮਨ ਰੋਗੀ ਹੈ, ਇਹਨੇ ਤਾਂ ਆਤਮਾ ਨੂੰ ਵੀ ਰੋਗੀ ਕੀਤਾ ਹੋਇਆ। ਇੱਥੇ ਕਹਿਣਗੇ ਬਈ ਤੂੰ ਇੰਨੀਆਂ ਪਰਕਰਮਾ ਕਰੀ, ਇੰਨੀ ਮੱਸਿਆ ਕਰੀ, ਇੰਨੀਆਂ ਪੁੰਨਿਆਂ ਕਰੀ, ਦਸਵੀਆਂ ਲਾ ਲਈ, ਤੇਰੇ ਸਰੀਰ ਦੇ ਰੋਗ ਖਤਮ ਹੋਣਗੇ।
ਤੇ ਸਰੀਰ ਦੇ ਰੋਗ ਖਤਮ ਕਰ ਦੇਂਗਾ, ਸਰੀਰ ਨੂੰ ਖਤਮ ਹੋਣੋਂ ਤੂੰ ਕਿਵੇਂ ਬਚਾਵੇਂਗਾ? ਉਹ ਤਾਂ ਨਹੀਂ ਕੋਈ ਬਚਾ ਸਕਦਾ ਨਾ ਕਿ ਸਰੀਰ ਦਾ ਰੋਗ ਹੋਵੇ, ਤਨ ਦਾ ਰੋਗ ਹੋਵੇ, ਇਸ ਨੂੰ ਕੋਈ ਵੀ ਨਹੀਂ ਰੋਕ ਸਕਦਾ। ਕਿ ਆਮ ਬਿਜ਼ਨਸ ਚੱਲਦੇ ਬਈ ਦੁਨੀਆ ਨੂੰ ਕੀ ਚਾਹੀਦਾ? ਸੰਸਾਰ ਵਿੱਚੋਂ ਵਿਰਲਿਆਂ ਦੀਆਂ ਆਤਮਾ ਐਸੀਆਂ ਹੁੰਦੀਆਂ ਜੋ ਧਰਮ ਦੀ ਖੋਜ ਵਾਸਤੇ ਘਰ ਤੋਂ ਨਿਕਲਦੀਆਂ, ਗਿਆਨ ਵੱਲ ਜਾਂਦੀਆਂ, ਪਰਮਾਤਮਾ ਵੱਲ ਜਾਂਦੀਆਂ। ਗੁਰੂ ਗ੍ਰੰਥ ਸਾਹਿਬ ਵੱਲ ਜਾਣਾ, ਗੁਰੂ ਗ੍ਰੰਥ ਸਾਹਿਬ ਦੀ ਚਰਨੀ ਪੈਣਾ, ਬਹੁਤ ਵਿਰਲੀਆਂ ਆਤਮਾ। ਜੱਗ ਮੇ ਉੱਤਮ ਕਾਢੀਏ ਵਿਰਲੇ ਕੀ, ਕਿ ਜਿੰਨਾ ਸੰਸਾਰ ਸਿੱਖ ਕੌਮ ਜਾਂ ਹੋਰ ਵੀ ਭਾਈ ਲੱਗੇ ਹੋਏ ਹੈ ਜਾਂ ਹੋਰ ਧਰਮਾਂ ਵਾਲੇ ਵੀ ਲਾ ਲਈਏ, ਉਹ ਇਸ ਕਰਕੇ ਨਹੀਂ ਧਿਆਉਂਦੇ, ਇਸ ਕਰਕੇ ਯਾਦ ਨਹੀਂ ਕਰਦੇ, ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਤਸੰਗ ਦੇ ਵਿੱਚ ਨਹੀਂ ਆਉਂਦੇ ਕਿ ਮੈਂ ਇੱਥੋਂ ਧਰਮ ਲੈ ਕੇ ਜਾਣਾ, ਧਰਮ ਦੀ ਖੱਟੀ ਕਰਨੀ ਹੈ, ਧਰਮ ਦੀ ਕਮਾਈ ਕਰਨੀ ਹੈ। ਉਹ ਕੇਵਲ ਤੋਂ ਕੇਵਲ ਆਉਂਦੇ ਆ ਕਿ ਮੇਰੀ ਤਨ ਦੇ ਰੋਗ ਕੱਟੇ ਜਾਣ, ਮੈਨੂੰ ਮਾਇਆ ਮਿਲ ਜਾਵੇ, ਮੇਰੇ ਕਾਰਜ ਸਵਰ ਜਾਣ। ਸਾਰੇ ਝੂਠ ਦੇ ਵਪਾਰਾਂ ਨੂੰ ਆਪਾਂ ਗੁਰੂ ਮਹਾਰਾਜ ਦੇ ਅੱਗੇ ਦਰਬਾਰ ਚ ਆ ਕੇ ਇਹ ਇੱਛਾਵਾਂ ਰੱਖਦੇ ਹਾਂ। ਇੱਥੇ ਮਾਲਕ ਸਾਰੀਆਂ ਇੱਛਾ ਪੂਰੀਆਂ ਕਰਨ ਵਾਲਾ, ਇੱਛਾ ਪੂਰਕ ਸਰਬ ਸੁਖ ਦਾਤਾ ਹਰੇ, ਜਾਂ ਕੇ ਵਸ ਹੈ ਕਾਮ ਦੇਨਾ, ਸੋ ਐਸਾ ਹਰਿ ਧਿਆਈਏ ਮੇਰੇ ਜੀਅੜੇ, ਤਾਂ ਸਰਬ ਸੁਖ ਪਾਵੇ ਮੇਰੇ ਮਨਾ। ਇੱਛਾਵਾਂ ਤਾਂ ਬਈ ਸਾਰੀਆਂ ਪੂਰੀਆਂ ਹੋ ਜਾਣਗੀਆਂ, ਪਰ ਜੇ ਤੂੰ ਇਸ ਇੱਕ ਨੂੰ ਮੰਗ ਲਵੇਂ ਕਿ ਕੇਵਲ ਤੋਂ ਕੇਵਲ ਪ੍ਰਮਾਤਮਾ ਮੈਨੂੰ ਲੋੜ ਤੇਰੀ ਹੈ, ਹੁਣ ਉਹਦੇ ਕੋਲੇ ਲੋਕ ਦੇ ਵੀ ਸੁੱਖ ਆ, ਪਰਲੋਕ ਦੇ ਵੀ ਸੁੱਖ ਹੈ, ਫਿਰ ਚੁੱਕ ਚੁੱਕ ਜਿਹੜੇ ਮਰਜ਼ੀ ਵਰਤੀ ਚੱਲ, ਇੱਕ ਇੱਕ ਸਮਾਨ ਮੰਗੇਗਾ ਤੇ ਦੂਸਰਾ ਰਹਿ ਜਾਏਗਾ। ਸੰਸਾਰ ਦੇ ਸੁੱਖ ਮੰਗੇਗਾ ਤੇ ਪਰਮਾਰਥ ਦੇ ਸੁੱਖ ਰਹਿ ਜਾਣੇ ਆ, ਉਹਨਾਂ ਤੋਂ ਵਾਂਝਾ ਰਹਿ ਜਾਏਗਾ, ਉਹਨਾਂ ਤੋਂ ਅਧੂਰਾ ਰਹਿ ਜਾਏਗਾ। ਸੋ ਭਾਈ ਧਰਮ ਦੀ ਕਮਾਈ ਕਰਨਾ, ਧਰਮ ਦੀ ਦੁਕਾਨ ਹੈ, ਨਾਮ ਗੁਰੂ ਨਾਨਕ ਸਾਹਿਬ ਪਾਤਸ਼ਾਹ ਦਾ, ਗੁਰੂ ਨਾਨਕ ਦਰਬਾਰ ਹੈ। ਤੇ ਗੁਰੂ ਨਾਨਕ ਦੇ ਦਰਬਾਰ ਵਿੱਚ ਤਾਂ ਕੇਵਲ ਤੋਂ ਕੇਵਲ ਸਤ ਦੀ ਕਮਾਈ ਹੁੰਦੀ ਹੈ, ਧਰਮ ਦੀ ਕਮਾਈ ਹੁੰਦੀ ਹੈ, ਸੱਚ ਦੀ ਕਮਾਈ, ਅਟਲ ਦੀ ਕਮਾਈ ਹੁੰਦੀ ਹੈ ਕਿ ਜਿਹੜੇ ਸੁੱਖ ਸਾਨੂੰ ਮਿਲਣ ਕਦੇ ਖਤਮ ਨਾ ਹੋਣ। ਉਹ ਕੇਵਲ ਤੋਂ ਕੇਵਲ ਸੁੱਖ ਨੇ, ਜੋ ਸੁੱਖ ਕੋ ਚਾਹੇ ਸਦਾ ਸ਼ਰਨ ਰਾਮ ਕੀ ਰੇ।
ਕਿ ਸੁੱਖ, ਹੁਣ ਸਦਾ ਦੇ ਸੁੱਖਾਂ ਦੀ ਗੱਲ ਕੀਤੀ ਹੈ। ਸਦਾ ਤਾਂ ਬਈ ਤੂੰ ਵੀ ਇੱਥੇ ਨਹੀਂ ਹੈ, ਸਦਾ ਤਾਂ ਤੂੰ ਇਸ ਸਰੀਰ 'ਚ ਵੀ ਨਹੀਂ ਹੈ। ਤੇ ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਕਹਿੰਦੇ ਹੈ, ਕਹਿੰਦੇ ਸਦਾ ਵਾਸਤੇ ਸੁੱਖ ਮਿਲਣਗੇ, ਰਹਿਣਾ ਸਦਾ ਨਹੀਂ ਹੈ, ਸੁੱਖ ਸਦਾ ਵਾਸਤੇ ਲੈਣੇ ਹੈ। ਇਹਦੇ ਵਾਸਤੇ ਗੁਰਮੁਖ ਪਿਆਰੇ ਸਮਝਾਉਂਦੇ ਹਨ ਭਾਈ ਸਦਾ ਸੁੱਖ ਦਾ ਭਾਵ ਹੈ ਕਿ ਤੇਰੇ ਕਰਮਾਂ ਦੇ ਵਿੱਚ ਕਦੇ ਵੀ ਦੁੱਖ ਤਕਲੀਫਾਂ ਨਹੀਂ ਆਉਣਗੀਆਂ, ਕਿ ਕੇਵਲ ਤੋਂ ਕੇਵਲ ਇੱਕੋ ਇੱਕ ਘਰ ਹੈ, ਪਰਮਾਤਮਾ ਦਾ ਘਰ ਹੈ, ਪਰਮੇਸ਼ਰ ਦਾ ਘਰ ਹੈ, ਕਿ ਉਸ ਘਰ ਦੇ ਵਿੱਚ ਇੱਕ ਵਾਰ ਪ੍ਰਵੇਸ਼ ਕਰ ਗਏ ਆ, ਸਦਾ ਲਈ ਸੁੱਖ ਤੋਂ ਭਾਵ ਹੈ, ਜੰਮਣਾ ਹੀ ਨਹੀਂ ਹੈ। ਜੇ ਜੰਮੇ ਆ ਤੇ ਦੁੱਖ ਵੀ ਆਉਣਗੇ। ਸਭ ਤੋਂ ਵੱਡਾ ਦੁੱਖ ਹੈ ਮਰਨ ਦਾ। ਜੰਮਣਾ ਵੀ ਦੁੱਖ ਹੈ, ਮਰਨਾ ਵੀ ਦੁੱਖ ਹੈ, ਦੋਨੇ ਦੁੱਖ ਨੇ। ਦੋਨਾਂ ਦੇ ਵਿੱਚ ਤੋਂ ਜਿੰਨਾ ਚਿਰ ਆਏਗਾ ਸਦਾ ਸੁਖੀ ਨਹੀਂ ਰਹਿ ਸਕੇਗਾ। ਕਿ ਇਹ ਤਾਂ ਭਾਈ ਭਾਵੇਂ ਤੂੰ ਮਨੁੱਖ ਹੈ, ਜੀਵ ਜੰਤੂ ਹੈ, ਭਾਵੇਂ ਅਵਤਾਰ ਬਣ ਕੇ ਵੀ ਆਏ ਆ, ਦੁੱਖ ਤਕਲੀਫਾਂ ਤਾਂ ਆਉਣੀਆਂ ਹੀ ਆਉਣੀਆਂ ਨੇ ਬਈ, ਸੰਕਟ ਤਾਂ ਆਉਣੇ ਹੀ ਆਉਣੇ ਆ। ਤੈਨੂੰ ਪਾਤਸ਼ਾਹ ਨੇ ਸਮਝਾ ਦਿੱਤਾ। ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਕਿ ਦੁੱਖਾਂ ਦੀ ਲੜੀ ਟੁੱਟੀ ਹੈ। ਜਦੋਂ ਦਾ ਹੋਸ਼ ਸੰਭਾਲਿਆ, ਪਿਤਾ ਨੂੰ ਚਾਂਦਨੀ ਚੌਂਕ ਵੱਲ ਤੋਰਿਆ। ਕੋਈ ਦੁੱਖ ਥੋੜਾ ਥੋੜੀ ਹੈ ਕਿ ਪਿਤਾ ਨੂੰ ਕੁਰਬਾਨੀ ਕਰਨ ਵਾਸਤੇ ਤੋਰ ਦੇਣਾ। ਉਸ ਤੋਂ ਬਾਅਦ ਵੀ ਕੋਈ ਸੁਖੀ ਜੀਵਨ ਨਹੀਂ ਹੋਇਆ ਕਿ ਖੇਲਣ ਦੇ ਦਿਨ ਤਾਂ ਜਿਹੜੇ ਸਿਰਫ ਜਿਹੜੇ ਸੀ ਉਹ ਤਾਂ ਨੌ ਸਾਲ ਤੋਂ ਪਹਿਲਾਂ ਦੀ ਉਮਰ ਦੇ ਵਿੱਚ ਵਿੱਚ ਸੀ ਕਿ ਬੱਚਿਆਂ ਨਾਲ ਖੇਡਣਾ, ਜੋ ਵੀ ਕੌਤਕ ਕੀਤੇ ਨੇ। ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਮਹਾਰਾਜ ਨੌ ਸਾਲ ਤੱਕ ਬਚਪਨ ਤਾਂ ਰਿਹਾ, ਖੁਸ਼ੀਆਂ ਮਾਣੀਆਂ, ਮਾਤਾ ਪਿਤਾ ਦੀ ਗੋਦ ਵਿੱਚ ਖੇਡੇ ਹੈ। ਪਰ ਜਿਉਂ-ਜਿਉਂ ਉਮਰ ਵੱਡੀ ਹੋਈ ਹੈ, ਪਿਤਾ ਵੀ ਗਿਆ ਤੇ ਸਿੱਖੀ ਦੀ ਸੰਸਾਰ ਵਿੱਚ ਪ੍ਰਸਾਰ ਦੀ ਡਿਊਟੀ ਕਿ ਭਾਈ ਹੁਣ ਸਿੱਖੀ ਦਾ ਪ੍ਰਸਾਦ ਜੋ ਗੁਰੂ ਨਾਨਕ ਸਾਹਿਬ ਨੇ ਆਰੰਭ ਕੀਤਾ ਉਹ ਤੁਸਾਂ ਨੇ ਵਰਤਾਣਾ ਹੈ। ਤੇ ਸਿੱਖੀ ਵਾਲਾ ਪ੍ਰਸਾਦ ਵਰਤਾਉਂਦਿਆਂ ਵਰਤਾਉਂਦਿਆਂ ਕਿੰਨੀਆਂ ਦੁੱਖ ਤਕਲੀਫਾਂ ਆਈਆਂ। ਨੌ ਸਾਲ ਦੀ ਉਮਰ ਤੋਂ ਜੋ ਪਹਿਲੇ ਸਾਲ ਦੇ ਸਮਾਂ ਸੀ ਉਹ ਤਾਂ ਚਲੋ ਭਈ ਨਿਕਲ ਗਿਆ, ਮਾਤਾ ਪਿਤਾ ਦੀ ਗੋਦ ਵਿੱਚ ਖੇਡਦਿਆਂ ਨਿਕਲ ਗਿਆ, ਸਖਾ ਸਹਾਇ ਮਿੱਤਰਾਂ ਨਾਲ ਖੇਡਦਿਆਂ ਨਿਕਲ ਗਿਆ। ਪਰ ਜਿਉਂ ਗੱਦੀ ਤੇ ਆਏ, ਇਹ ਤਾਂ ਬਚਨ ਸੀ ਨਾ, ਇਹ ਬਚਨ ਸੀਗੇ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਦੇ ਆਪਣੀ ਸੁਪੁੱਤਰੀ ਬੀਬੀ ਭਾਨੀ ਜੀ ਨਾਲ। ਬੀਬੀ ਭਾਨੀ ਜੀ ਨੇ ਮੰਗੀ ਸੀ ਆਪਣੀ ਸੇਵਾ ਕਰਦਿਆਂ ਕਰਦਿਆਂ ਹੁਣ ਗੱਦੀਆਂ ਤਾਂ ਭਾਈ ਇਹ ਤਾਂ ਧੁਰੋਂ ਲਿਖੀਆਂ ਹੋਈਆਂ ਸੀ, ਇਹ ਨਹੀਂ ਕਿ ਇੱਥੇ ਆ ਕੇ ਦੇ ਦਿੱਤੀਆਂ। ਇਹ ਤਾਂ ਭਾਈ ਜਦੋਂ ਇਤਿਹਾਸ ਪੜ੍ਹਦੇ ਆ, ਪਿਛਾਂਹ ਦੀ ਪਿਛਾਂਹ ਜਾਂਦੇ ਆ, ਫਿਰ ਪਤਾ ਲੱਗਦਾ ਵੀ ਇਹ ਤਾਂ ਪਹਿਲਾਂ ਹੀ ਗੱਲਾਂ ਹੋਈਆਂ ਸੀਗੀਆਂ ਵੀ ਤਿੰਨ ਗੱਦੀਆਂ ਤੇ ਅਸੀਂ ਬੈਠਾਂਗੇ, ਵੀ ਉਸ ਤੋਂ ਅੱਗੇ ਵਾਲੀਆਂ ਗੱਦੀਆਂ ਤੁਹਾਡੀਆਂ ਹੋਣਗੀਆਂ, ਰਾਜ ਭਾਗ ਤੁਹਾਡੇ ਕੋਲ ਹੋਊ, ਸਿੱਖੀ ਦੀ ਕਮਾਂਡ ਤੁਹਾਡੇ ਕੋਲ ਹੋਊ। ਬਹੁਤ ਲੰਬਾ ਇਤਿਹਾਸ ਹੋਵੇ। ਹੁਣ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਨਾਲ ਬਚਨ ਹੋਏ ਸੀ ਉਹਨਾਂ ਦੀ ਸੁਪੁੱਤਰੀ ਬੀਬੀ ਭਾਨੀ ਜੀ ਦੇ। ਬੀਬੀ ਭਾਨੀ ਜੀ ਜਿਨ੍ਹਾਂ ਤੋਂ ਜਿਨ੍ਹਾਂ ਦੀ ਕੁੱਖ ਦੇ ਵਿੱਚੋਂ ਸੋਢੀ ਵੰਸ਼ ਦਾ ਜਨਮ ਹੋਇਆ ਸੀ, ਭਾਵ ਉਹਨਾਂ ਦੇ ਪਤੀ ਧੰਨ ਸ੍ਰੀ ਗੁਰੂ ਰਾਮਦਾਸ ਪਾਤਸ਼ਾਹ ਜੀ ਮਹਾਰਾਜ, ਜਿਨ੍ਹਾਂ ਨੂੰ ਸੋਢੀ ਪਾਤਸ਼ਾਹ ਵੀ ਕਿਹਾ ਜਾਂਦਾ ਹੈ, ਸਨੌੜ ਦੇਸ਼ ਦੇ ਰਹਿਣ ਵਾਲੇ। ਇਹ ਜਿੰਨੇ ਨਾਲ ਗੋਤ ਜੁੜਦੇ ਆ, ਇਹਨਾਂ ਦਾ ਸੰਬੰਧ ਕੇਵਲ ਤੋਂ ਕੇਵਲ ਜ਼ਿਆਦਾ ਤੌਰ ਤੇ ਮੁਸਲਮਾਨ ਘਰਾਣਿਆਂ ਦੇ ਨਾਲ ਆ। ਕੋਈ ਵੀ ਗੋਤ ਆ ਨਾ, ਇਹ ਜਦੋਂ ਮੁਸਲਮਾਨ ਆਉਂਦੇ ਸੀ ਕਿ ਉਹਨਾਂ ਦੇ ਜੋ ਵੱਡੇ ਹੁੰਦੇ ਸੀ ਕਿ ਉਹਨਾਂ ਦਾ ਨਾਂ ਹੁੰਦਾ ਸੀ, ਉਹਦੇ ਨਾਂ ਤੇ ਨਗਰ ਦਾ ਨਾਂ ਪੈ ਗਿਆ। ਹੁਣ ਜਿਹੜੇ ਉਸ ਕਬੀਲੇ 'ਚ ਰਹਿੰਦੇ ਸੀ, ਉੱਥੋਂ ਕਰਦਿਆਂ ਕਰਦਿਆਂ ਗੋਤਾਂ ਵਾਲੀ ਕਹਾਣੀ, ਇਹ ਵੀ ਜੋ ਇਤਿਹਾਸ ਆ ਬੜਾ ਲੰਬਾ ਬਈ। ਹੁਣ ਸਨੌੜ ਦੇਸ਼ ਦੇ ਰਹਿਣ ਵਾਲੇ ਭਾਈ ਜੇਠਾ ਜੀ, ਹੁਣ ਉਹਨਾਂ ਦਾ ਨਾਮ ਹੁਣ ਜਿਵੇਂ ਆਪਣੇ ਪੈ ਜਾਂਦਾ ਨਾਮ, ਹੁਣ ਮੂਸਾ ਕੋਈ ਗੋਤ ਨਹੀਂ ਹੈ, ਉਹ ਤਾਂ ਪਿੰਡ ਆ ਉਹਨਾਂ ਦਾ ਮੂਸੇ ਵਾਲਾ। ਇੰਨਾ ਕੁ ਤਾਂ ਨਾਂ ਸਾਰੇ ਹੀ ਜਾਣਦੇ ਆ, ਬੜੇ ਨੱਚਦੇ ਟੱਪਦੇ ਹੋ ਬਈ, ਬੜੇ ਝੱਗੇ ਪਾਏ ਨੇ ਫੋਟੋਆਂ ਲਾ ਲਾ ਕੇ ਕਿ ਮੂਸਾ ਤਾਂ ਬਈ ਇੱਕ ਪਿੰਡ ਦਾ ਨਾਂ, ਬਿੰਦ ਰੱਖੀ ਹੈ ਪਿੰਡ ਦਾ ਨਾਮ ਹੈ। ਹੁਣ ਪਿੰਡ ਦੇ ਨਾਂ ਤੋਂ ਮਸ਼ਹੂਰ ਹੋ ਗਏ ਹੈ। ਉਹ ਬਈ ਇਹ ਸਨੌੜ ਦੇਸ਼ ਦੇ ਰਹਿਣ ਵਾਲੇ ਭਾਈ ਜੇਠਾ ਜੀ, ਜਿੱਥੇ ਦੇ ਵਸਣ ਵਾਲੇ ਵਸਨੀਕਾਂ ਨੂੰ ਸੋਢੀ ਕਿਹਾ ਗਿਆ, ਸ਼ਾਰਟਕਟ ਕਰ ਦਿੱਤਾ ਬਈ ਕਿ ਸੋਢੀ ਵੰਸ਼ ਜਿੱਥੋਂ ਚੱਲੀ ਹੈ ਸਨੌੜ ਦੇਸ਼ 'ਚ ਰਹਿਣ ਵਾਲਿਆਂ ਦੀ। ਇਹਨਾਂ ਦਾ ਵੀ ਭਾਈ ਬਹੁਤ ਵੱਡਾ ਰਾਜ ਘਰਾਣਾ ਸੀ। ਉਹ ਵੱਖਰੀ ਗੱਲ ਹੈ ਕਿ ਬਾਅਦ ਸਮੇਂ ਦੇ ਨਾਲ ਤਬਦੀਲੀ ਹੋਈ, ਕਿ ਤਬਦੀਲੀ ਐਸੀ ਹੋਈ ਕਿ ਮਾਤਾ ਪਿਤਾ ਚੜ੍ਹਾਈ ਕਰ ਗਏ, ਭੁੱਖਣ ਭਾਣੇ ਰਹੇ, ਫੇਰ ਵੀ ਭਾਈ ਜੇਠਾ ਜੀ ਜਿਹੜੇ ਉਪਰੰਤ ਬਾਅਦ ਵਿੱਚ ਚੌਥੇ ਪਾਤਸ਼ਾਹ ਬੈਠਾ ਸੋਢੀ ਪਾਤਸ਼ਾਹ ਰਾਮਦਾਸ ਸਤਿਗੁਰੂ ਕਹਾਵੇ, ਕਿ ਰਾਮਦਾਸ ਪਾਤਸ਼ਾਹ ਜੀ ਮਹਾਰਾਜ ਫੇਰ ਬਣੇ ਆ, ਪਰ ਪਹਿਲਾਂ ਬੜੀ ਗਰੀਬੀ ਸੀ। ਨਾਨਕੇ ਪਿੰਡ, ਉਹ ਪਿੰਡ ਜਿਹੜਾ ਪਿੰਡ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਦੇ ਮਹਾਰਾਜ, ਇਹਨਾਂ ਦੇ ਉੱਥੇ ਨਾਨਕੇ ਨਾਨਕੇ ਆਏ। ਨਾਨਕੇ ਆ ਕੇ ਇਹ ਵੀ ਇੱਕ ਸੰਜੋਗ ਸੀ ਕਿ ਗੁਰਾਂ ਦੇ ਨਾਲ ਮਿਲਾਪ ਹੋਣਾ, ਸੇਵਾ ਕੀਤੀ ਹੈ। ਐਸੀ ਸੇਵਾ ਕੀਤੀ ਕਿ ਜਿਉਂ-ਜਿਉਂ ਵੱਡੀ ਉਮਰ ਹੋਈ, ਸੁਭਾਅ ਸੁਚੱਜਾ ਸੀ, ਚੰਗਾ ਸੀ, ਸੋਹਣਾ ਸੀ, ਸਾਫ ਸੁਥਰਾ ਸਰੀਰ ਵੀ। ਹੁਣ ਜਿੰਨੇ ਗੁਣ ਕਰ ਲਏ ਗੁਰਾਂ ਦੇ, ਜਿੰਨੀਆਂ ਵਡਿਆਈਆਂ ਕਰ ਲਈਆਂ, ਉਨੀਆਂ ਥੋੜੀਆਂ ਨੇ ਬਈ। ਹੁਣ ਜਦੋਂ ਧੰਨ ਸ੍ਰੀ ਗੁਰੂ ਅਮਰਦਾਸ ਪਾਤਸ਼ਾਹ ਜੀ ਮਹਾਰਾਜ ਦੀ ਉਹਨਾਂ ਦੀ ਵੱਡੀ ਸੁਪੁੱਤਰੀ ਦੇ ਵਿਆਹ ਦੀ ਗੱਲ ਹੋਈ ਚੱਲੀ ਤੇ ਦੇਖਣ ਲੱਗੇ ਲੜਕਾ, ਕਿਤੇ ਮਾਤਾ ਜੀ ਨੇ ਕਹਿ ਦਿੱਤਾ ਕਿ ਕਹਿੰਦੇ ਆਪਾਂ ਵੀ ਆਪਣੀ ਵੱਡੀ ਬੇਟੀ ਹੋ ਗਈ ਹੈ, ਉਮਰ ਵਡੇਰੀ ਹੋ ਗਈ, ਇਹਦੀ ਆਪਾਂ ਸ਼ਾਦੀ ਕਰਨੀ ਹੈ। ਕਹਿੰਦੇ ਕੋਈ ਲੜਕਾ ਦੇਖ ਕੇ, ਕਹਿੰਦੇ ਇੱਕ ਦੇਖਿਆ ਤਾਂ ਇਹਦੇ ਵਰਗਾ ਚਾਹੀਦਾ। ਕਹਿੰਦੇ ਇਹਦੇ ਵਰਗਾ ਤਾਂ ਭਾਈ ਫਿਰ ਇਹੀ ਹੈ, ਇਹਦੇ ਨਾਲ ਹੀ ਗੱਲ ਕਰ ਲਓ। ਉਹ ਸੀ ਚੌਥੇ ਪਾਤਸ਼ਾਹ ਭਾਈ ਜੇਠਾ ਜੀ। ਹੁਣ ਸ਼ਾਦੀ ਹੋ ਗਈ, ਸ਼ਾਦੀ ਤੋਂ ਬਾਅਦ ਸੇਵਾ ਤਾਂ ਕਰਨੀ ਹੈ ਗੁਰੂ ਦੀ ਬਈ। ਇਹ ਥੋੜ੍ਹੀ ਏ ਵੀ ਗੱਦੀ ਘਰੇ ਹੈ ਤੇ ਆਪਾਂ ਸੇਵਾ ਹੀ ਕਰਨੀ ਭੁੱਲ ਜਾਈਏ। ਇਹ ਥੋੜ੍ਹੀ ਹੈ ਕਿ ਗੁਰੂ ਘਰ ਦੇ ਵਿੱਚ ਬੈਠੇ ਆ ਤੇ ਸੇਵਾ ਕਰਨੀ ਭੁੱਲ ਜਾਈਏ। ਸੇਵਾ ਤਾਂ ਭਾਈ ਹਰ ਇੱਕ ਦੇ ਲਈ ਜ਼ਰੂਰੀ ਹੈ, ਭਾਵੇਂ ਕੋਈ ਤਾਬਿਆਂ 'ਚ ਬੈਠਣ ਵਾਲਾ ਸ਼ਖਸੀਅਤ ਹੋਵੇ, ਭਾਵੇਂ ਗੁਰੂ ਮਹਾਰਾਜ ਦੇ ਨਜ਼ਦੀਕ ਜਿੰਨਾ ਮਰਜ਼ੀ ਬੈਠ ਕੇ ਕਥਾ ਕੀਰਤਨ ਗੁਰਬਾਣੀ ਪੜ੍ਹਦਾ ਹੋਵੇ, ਸੇਵਾ ਤੋਂ ਬਗੈਰ ਸੋਝੀ ਨਹੀਂ, ਸਮਝ ਨਹੀਂ ਹੈ ਕਿ ਸੇਵਾ ਕਰ ਬਸ, ਕਿ ਗੁਰੂ ਨੂੰ ਖੁਸ਼ ਕਰ ਲੈ। ਆ ਜੋ ਗਿਆਨ ਆ ਨਾ, ਇਹਨੂੰ ਬਹੁਤਾ ਕਿਤਾਬਾਂ ਦੇ ਵਿੱਚ ਖੋਜਣ ਦੀ ਲੋੜ ਨਹੀਂ ਪੈਂਦੀ, ਉਹ ਮਾਲਕ ਕਿਰਪਾ ਕਰਨ ਦਾ। ਜਿਸ ਨੂੰ ਤੇਰੀ ਮਿਹਰ ਸੋ ਤੇਰੀ ਬੰਦਗੀ। ਕਿ ਜੇ ਭਾਈ ਜਦੋਂ ਪਾਤਸ਼ਾਹ ਨੇ ਗੱਲ ਖਤਮ ਕਰ ਦਿੱਤੀ ਹੈ, ਪੜ੍ਹਿਆ ਅਨਪੜ੍ਹਿਆ ਦੋਨੇ ਹੀ ਪਰਮਗਤ ਪਾਵੇ, ਕਿ ਦੋਨੇ ਹੀ ਭਾਈ ਉੱਚ ਉਸ ਮਾਲਕ ਤੱਕ ਪਹੁੰਚ ਸਕਦੇ ਹੈ, ਉੱਚ ਦਰਜੇ ਦਾ ਗਿਆਨ ਮਿਲ ਸਕਦਾ। ਐਸੇ ਇਤਿਹਾਸ ਦੇ ਵਿੱਚ ਬੜੇ ਮਹਾਂਪੁਰਖ ਹੋਏ ਹੈ ਜਿਨ੍ਹਾਂ ਨੇ ਕਦੇ ਸਕੂਲ ਦਾ ਮੂੰਹ ਨਹੀਂ ਦੇਖਿਆ, ਪਰ ਗੁਰਬਾਣੀ ਦਾ ਗਿਆਨ ਕਿੱਥੋਂ ਆਇਆ, ਕਿਵੇਂ ਆਇਆ? ਸੇਵਾ ਤੋਂ। ਕਿ ਸੇਵਾ ਕੀਤੀ ਹੈ, ਹੱਥੀਂ ਸੇਵਾ ਕੀਤੀ ਹੈ। ਕਿ ਹੁਣ ਤਾਂ ਦੇਖੋ ਭਾਈ ਕਿ ਜਿੰਨੇ ਅੱਜ ਤੁਸੀਂ ਸਾਹ ਦੇਖਦੇ ਹੋ ਕਿਵੇਂ ਗੋਰੇ ਚਿੱਟੇ ਹੁੰਦੇ ਹੱਥ ਪੈਰ ਇਹਨਾਂ ਦੇ, ਪਾਣੀ ਦਾ ਗਲਾਸ ਤੱਕ ਤਾਂ ਪੀਂਦੇ ਨਹੀਂ ਹੈ। ਆ ਹੁਣ ਦੇਖਿਆ ਨਹੀਂ ਹੈ ਕਿ ਹੁਣ ਜਦੋਂ ਬਿਪਤਾ ਆਈ ਨਾ, ਉਹ ਤਾਂ ਬੜੀਆਂ ਕਹਾਣੀਆਂ ਦੱਸੀਆਂ, ਕਹਿੰਦਾ ਮੈਂ ਪੂਰੀ ਸਾਡੇ ਕਾਨੂੰਨ ਦੀ ਮਦਦ ਕਰਾਂਗਾ ਜੋ ਸਾਡੇ ਉੱਤੇ ਇਲਜ਼ਾਮ ਲੱਗੇ ਹੈ।
ਕਹਿ ਤਾਂ ਦਿੱਤਾ ਦੁਨੀਆ ਨੂੰ ਭਾਈ, ਹੁਣ ਤੈਨੂੰ ਲੱਭਦੇ ਫਿਰਦੇ ਆ। ਉਹ ਤੇਰੇ ਘਰ ਦੇ ਵਿੱਚ ਐਡੀ ਵੱਡੀ ਬਿਪਤਾ ਪਈ ਹੋਵੇ, ਅੱਗ ਲੱਗੀ ਹੋਵੇ, ਤੇ ਤੂੰ ਆ ਸਿੱਧਾ ਆਪਣੇ ਘਰ, ਹਲੇ ਵੀ ਘਰ ਤੋਂ ਦੂਰ ਬੈਠਾ, ਭਾਵ ਦਾਲ ਕਾਲੀ ਹੈ। ਫਿਰ ਤਾਂ ਇਹੀ ਹੁੰਦਾ ਨਾ। ਉਹ ਭਾਈ ਜਦੋਂ ਤੇਰੇ ਉੱਤੇ ਹਾਈ ਕੋਰਟ ਵੱਲੋਂ ਐਡਾ ਵੱਡਾ ਦੋਸ਼ ਲੱਗ ਚੁੱਕੇ ਆ, ਜੇ ਤੂੰ ਸੱਚਾ ਸਿੱਧਾ ਘਰ ਆ, ਸਿੱਧਾ ਆ ਕੇ ਸਹਿਯੋਗ ਦੋ। ਲਓ ਭਾਈ ਜਿਹੜਾ ਕੋਈ ਪੁੱਛਣਾ ਇੱਥੇ ਪੁੱਛੋ, ਥਾਣੇ ਪੁੱਛੋ, ਜਿੱਥੇ ਪੁੱਛਣਾ ਲੈ ਚੱਲੋ। ਪਰ ਡਰ ਹੈ ਕਿ ਜਦੋਂ ਡਰ ਹੁੰਦਾ ਅੰਦਰ ਭਾਈ, ਸੋ ਡਰੇ ਜੋ ਪਾਪ ਕਮਾਵੇ, ਧਰਮੀ ਵਿਗਸੇਤ। ਸੱਚਾ ਆਦਮੀ ਕਹਿੰਦਾ ਚਲੋ ਬਈ ਚਲੀਏ। ਇਹ ਤਾਂ ਇੰਨਾ ਡਰਿਆ ਹੋਇਆ ਸੀ ਕਿ ਜਦੋਂ ਅਕਾਲ ਤਖਤ ਸਾਹਿਬ ਦੇ ਉੱਤੇ ਬੁਲਾਇਆ ਗਿਆ, ਗਿਆ ਹੀ ਨਹੀਂ। ਤੇਰਾ ਗਿਆਨ ਸੱਚਾ, ਤੂੰ ਸੱਚੀ ਗੱਲ ਕਹੀ ਹੈ, ਇਹਨੇ ਕਿ ਗਲਤੀ ਨਹੀਂ ਹੁੰਦੀ ਇਨਸਾਨ ਕੋਲੇ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਆਪਾਂ ਤਾਂ ਸਾਰੇ ਗਲਤੀਆਂ ਕਰਨ ਵਾਲੇ ਹੈ, ਆਪਾਂ ਨਾ ਤਾਂ ਗੁਰੂ ਹੈ ਨਾ ਅਕਾਲ ਪੁਰਖ ਹੈ। ਇਹਨਾਂ ਦੋਨਾਂ ਤੋਂ ਬਗੈਰ ਸਭ ਨੇ ਗਲਤੀ ਕਰਨੀ ਹੈ। ਪਰ ਜੇ ਗਲਤੀ ਹੋ ਗਈ ਸੁਧਾਰੀ ਵੀ ਜਾਂਦੀ ਹੈ ਨਾ, ਆਪਣੇ ਸੁਧਾਰ ਲਿਆਉਣਾ ਵਾ। ਜਾ ਭਾਈ ਜਾ ਕੇ ਦੱਸ ਉੱਥੇ ਜਾ ਕੇ, ਜਿਹੜਾ ਸ਼ਖਸ ਅਕਾਲ ਤਖਤ ਸਾਹਿਬ ਜਿੱਥੇ ਆਪਾਂ ਆਪਣਾ ਸੀਸ ਨਮਸਤਕ ਸੀਸ ਝੁਕਾਣਾ, ਆਪਣੇ ਉੱਚੇ ਸੁੱਚੇ ਭਾਗ ਸਮਝਦੇ ਆ ਕਰਮ, ਇਹ ਵਾਹਿਗੁਰੂ ਸੱਚੇ ਪਾਤਸ਼ਾਹ ਜੀ ਮੈਨੂੰ ਅੰਮ੍ਰਿਤਸਰ ਸਾਹਿਬ ਦੇ ਦਰਸ਼ਨ ਦਾਰੇ ਬਖਸ਼ ਦੇ। ਉੱਥੇ ਬੁਲਾਇਆ, ਕਹਿੰਦਾ ਮੈਂ ਨਹੀਂ ਆਉਣਾ। ਇਹਦਾ ਮਤਲਬ ਤੂੰ ਚੋਰ ਹੈ। ਸੋ ਡਰੇ ਜੋ ਪਾਪ ਕਮਾਵੇ। ਉਹ ਭਾਈ ਜੇ ਤੂੰ ਗੱਲ ਕੋਈ ਕਹਿ ਦਿੱਤੀ ਸਟੇਜ ਦੇ ਉੱਤੇ, ਪੁੱਛ ਲੈਂਦੇ ਆ ਬਈ, ਇੱਥੇ ਤਾਂ ਤੁਸੀਂ ਕੋਈ ਪੁੱਛਦਾ ਨਹੀਂ ਹੈ ਭਈ ਆਹ ਗੱਲ ਕਿਵੇਂ ਕਹੀ ਹੈ, ਵੀ ਆਹ ਗੱਲ ਕਿਵੇਂ ਹੋ ਗਈ। ਵੀ ਜਿਹੜਾ ਭਾਈ ਸਤਿਗੁਰੂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਭੁੱਖੇ ਭਾਣੇ ਸਿੱਖਾਂ ਨੂੰ ਇਹ ਨਹੀਂ ਗੱਲ ਕਹੀ ਕਿ ਚੱਕ ਲੋ ਪਤੀਲੇ ਦਾ ਢੱਕਣ, ਕਿ ਇੱਥੋਂ ਦਾਲਾਂ ਸਬਜ਼ੀਆਂ ਖਤਮ ਨਹੀਂ ਹੋਣੀਆਂ, ਖਾਈ ਚੱਲੋ। ਕਦੇ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਨੇ ਸਰਸਾ ਦੇ ਕਿਨਾਰੇ ਇਹ ਗੱਲ ਨਹੀਂ ਕਹੀ ਕਿ ਨਿੰਗ ਜੋ ਵਿੱਚ ਦੀ ਪਾਣੀ ਦੀ ਕੀ ਔਕਾਤ ਹੈ, ਕੋਈ ਸ਼ਕਤੀ ਨਹੀਂ ਵਰਤੀ ਨਾ। ਆ ਜਿਹੜੀਆਂ ਨਿੱਕੀਆਂ ਮੁੱਕੀਆਂ ਆਪਾਂ ਕਹਾਣੀਆਂ ਸੁਣਦੇ ਆ, ਕਦੇ ਉਹ ਮੱਟ ਆ ਗਿਆ ਵੀ ਕੱਪੜੇ ਪਾ ਦੋ ਰੰਗੇ ਜਾਣਗੇ ਜੀ, ਆ ਜੀ ਆਹ ਭਾਂਡਾ ਲੈ ਲਓ ਜੀ, ਇਹਦੇ ਵਿੱਚ ਔਸਤ ਝੋਟੀ ਦਾ ਦੁੱਧ ਚਵਾ ਦਿਓ ਜੀ, ਐਸੀਆਂ ਬੇਤੁਕੀਆਂ ਗੱਲਾਂ ਤਰਕ ਤੋਂ ਰਹਿਤ ਕਿ ਜੋ ਵੀ ਗੱਲ ਕਹੀ ਹੈ, ਜੇ ਕੋਈ ਬੰਦਾ ਕਹਿੰਦਾ ਤੁਸੀਂ ਭਾਈ ਇਹ ਗੱਲ ਕਿਵੇਂ ਕਹੀ ਹੈ, ਭਾਈ ਮੈਂ ਤਾਂ ਇਸ ਤਰ੍ਹਾਂ ਕਹੀ ਹੈ, ਹੁਣ ਤੁਸੀਂ ਸਮਝਾ ਦਿਓ। ਇਹੀ ਗੱਲ ਹੋਣੀ ਸੀ ਨਾ ਬਈ ਵੀ ਜੇ ਤੇਰੇ ਕਿਸੇ ਪ੍ਰਚਾਰ ਦੇ ਉੱਤੇ ਕੋਈ ਗੱਲ ਉੱਠੀ ਹੈ, ਕਿੰਤੂ ਪਰੰਤੂ ਸਵਾਲ ਉੱਠੇ ਹੈ, ਜਾ ਕੇ ਸਵਾਲ ਦਾ ਜਵਾਬ ਦੇ। ਹੋ ਸਕਦਾ ਉਹ ਗਲਤ ਹੋਣ, ਹੋ ਸਕਦਾ ਤੂੰ ਗਲਤ ਹੋਵੇ। ਧਰਮ ਦੇ ਵਿੱਚ ਤਾਂ ਗਲਤੀ ਸੁਧਾਰੀ ਜਾਣੀ ਚਾਹੀਦੀ ਹੈ, ਕਿਸੇ ਵੱਲੀ ਹੋਵੇ। ਠੀਕ ਆ ਭਾਈ, ਤੁਸੀਂ ਮੈਨੂੰ ਦੱਸਿਆ, ਹੁਣ ਮੈਨੂੰ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਦੱਸ ਦਿਓ ਇਹ ਗੱਲ ਸਹੀ ਹੈ ਜਾਂ ਗਲਤ ਹੈ।
ਇਹੀ ਹੁੰਦਾ ਨਾ ਕਿ ਗਲਤੀਆਂ ਤਾਂ ਹੁੰਦੀਆਂ ਹੁੰਦੀਆਂ, ਰਹੋ ਵਿਚਾਰ। ਇਹਨਾਂ ਫਿਰ ਸਾਧ ਨੂੰ ਡਰ ਬੜਾ ਲੱਗਦਾ ਇਹਨਾਂ ਨੂੰ। ਹੁਣ ਪਤਾ ਵੀ ਜੇਲ੍ਹ 'ਚ ਪਤਾ ਨਹੀਂ ਕਿ ਥਾਣੇ 'ਚ ਕੀ ਕਰਨਗੇ ਮੇਰੇ ਨਾਲ, ਬਸ ਡਰਿਆ ਫਿਰਦਾ, ਭੱਜਿਆ ਫਿਰਦਾ, ਉਹ ਕਹਿੰਦਾ ਮੈਂ ਸਹਿਯੋਗ ਦਊਂਗਾ। ਸੋ ਡਰੇ ਜੋ ਪਾਪ ਕਮਾਵੇ। ਸੇਵਾ ਕਰਨੀ ਸਭ ਲਈ, ਭਾਵੇਂ ਗੁਰੂ ਗ੍ਰੰਥ ਸਾਹਿਬ ਦੀ ਹਜ਼ੂਰੀ 'ਚ ਬੈਠਾ ਕੋਈ ਪਾਠੀ ਸਿੰਘ, ਗ੍ਰੰਥੀ ਸਿੰਘ ਕੁਛ ਵੀ ਹੋਵੇ, ਉਹ ਤਾਂ ਬਈ ਉਹਦਾ ਕਰਮ ਹੈ, ਉਹਨੂੰ ਮਾਲਕ ਨੇ ਗਿਆਨ ਦਿੱਤਾ। ਪਰ ਜਿਹੜੀ ਸੇਵਾ ਵਾ ਉਹ ਸੇਵਾ ਕਰਨੀ ਹੈ ਅਸੀਂ ਮਨ ਦੇ ਉੱਤੇ ਲੱਗੀ ਹੋਈ ਜਨਮਾਂ ਜਨਮਾਂ ਦੀ ਮੈਲ ਨੂੰ ਧੋਣ ਵਾਸਤੇ, ਕਿ ਜਿਹੜੀ ਜਨਮਾਂ ਜਨਮਾਂ ਦੀ ਮੈਲ ਲੱਗੀ ਹੈ ਇਹ ਕੇਵਲ ਤੋਂ ਕੇਵਲ ਸੇਵਾ ਦੇ ਦੁਆਰਾ ਉਤਰਦੀ ਹੈ। ਤੇ ਬੀਬੀ ਭਾਨੀ ਜੀ ਵੀ ਆਪਣੇ ਪਿਤਾ, ਭਾਵੇਂ ਪਿਤਾ ਸੀ ਪਰ ਫਿਰ ਵੀ ਉਹਨਾਂ ਨੂੰ ਗੁਰੂ ਨਾਨਕ ਸਾਹਿਬ ਪਾਤਸ਼ਾਹ ਦੇ ਤੀਸਰੇ ਰੂਪ ਸਮਝ ਕੇ ਸੇਵਾ ਕਰਦੀ ਸੀ। ਸੇਵਾ ਕਰਦਿਆਂ ਕਰਦਿਆਂ ਇੱਕ ਦਿਨ ਗੁਰੂ ਪਾਤਸ਼ਾਹ ਜੀ ਨੇ ਉਹਨਾਂ ਦੀ ਸੇਵਾ ਤੋਂ ਖੁਸ਼ ਹੋ ਕੇ, ਧੀਏ ਮੰਗ ਕੁਛ। ਪਿਤਾ ਜੀ ਬਹੁਤ ਕੁਛ ਹੈ, ਤੁਹਾਡੇ ਦਰਸ਼ਨ ਦਾਰੇ ਹੋ ਜਾਂਦੇ ਹੈ, ਇਸ ਤੋਂ ਉੱਚੀ ਹੋਰ ਕੀ ਚਾਹੀਦਾ? ਨਹੀਂ ਚਲੋ ਤਾਂ ਠੀਕ ਹੈ। ਇੱਕ ਵਾਰ ਹੋਇਆ, ਦੋ ਵਾਰ, ਧੀਏ ਗੁਰੂ ਨਾਨਕ ਦੇ ਘਰ ਤੋਂ ਆਵਾਜ਼ ਆ ਰਹੀ ਹੈ, ਤੁਹਾਡੇ ਵਾਸਤੇ ਆ ਰਹੀ ਹੈ, ਮੰਗ ਲਾ ਕੁਛ, ਕਿ ਮੰਗ ਲਾ ਕੁਛ। ਤੇ ਨਿਮਰਤਾ ਸਹਿਤ ਬੇਨਤੀ ਕੀਤੀ, ਕਹਿੰਦੇ ਪਿਤਾ ਜੀ ਆ ਜਿਹੜੀ ਕੁਰਤਾ ਗੱਦੀ ਹੈ ਗੁਰੂ ਨਾਨਕ ਸਾਹਿਬ ਪਾਤਸ਼ਾਹ ਤੋਂ ਚੱਲੀ ਹੈ, ਉਹਨਾਂ ਨੇ ਆਪਣੇ ਪੁੱਤਰਾਂ ਨੂੰ ਛੱਡਿਆ, ਬਾਬਾ ਸ੍ਰੀ ਚੰਦ ਤੇ ਬਾਬਾ ਲਖਮੀ ਦਾਸ। ਕਿਉਂ ਛੱਡਿਆ ਉਹ ਵੱਖਰੀ ਗੱਲ ਹੈ। ਉਹਨਾਂ ਨੂੰ ਛੱਡ ਕੇ ਗੱਦੀ ਆਪਣੇ ਸੇਵਾਦਾਰ ਨੂੰ ਦਿੱਤੀ, ਭਾਵ ਭਾਈ ਲਹਿਣਾ ਜੀ ਨੂੰ ਗੱਦੀ ਦੇ ਕੇ।